ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਣੀਆਂ ਮਨੋਬਿਰਤੀਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਲੈ ਕੇ ਜਾਈਏ ਅਤੇ ਸਾਖੀ ਸਰਵਣ ਕਰੀਏ ਜੀ। ਪਿਛਲੀ ਸਾਖੀ ਵਿੱਚ ਆਪਾਂ ਸਰਵਣ ਕੀਤਾ ਸੀ ਗੁਰੂ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕਿਵੇਂ ਕੀਤਾ ਗਿਆ ਅਤੇ ਉਸ ਤੋਂ ਬਾਅਦ ਭਾਈ ਜੈਤਾ, ਉਸ ਦਾ ਸਾਥੀ ਭਾਈ ਊਦਾ ਮੁਸਲਮਾਨੀ ਵੇਸ ਵਿੱਚ ਉਸ ਸਮੇਂ ਉੱਥੇ ਖੜ੍ਹੇ ਸਨ ਜਿੱਥੇ ਗੁਰੂ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਬੜੀ ਹਨੇਰੀ ਝੁੱਲੀ, ਭੂਚਾਲ ਦੇ ਝਟਕੇ ਆਏ ਅਤੇ ਉਸ ਨਾਲ ਸਾਰੇ ਸ਼ਹਿਰ ਵਿੱਚ ਸਹਿਮ ਛਾ ਗਿਆ। ਇਹ ਸਾਕਾ ਚਾਂਦਨੀ ਚੌਕ ਵਿਖੇ ਕੋਤਵਾਲੀ ਵਿੱਚ ਵਾਪਰਿਆ। ਚਾਂਦਨੀ ਚੌਕ ਵਿੱਚ ਜੁੜੀ ਹੋਈ ਭੀੜ ਵਿੱਚ ਹਫੜਾ ਦਫੜੀ ਮਚ ਗਈ ਅਤੇ ਇਸ ਹਨੇਰੀ ਅਤੇ ਭਾਜੜ ਦਾ ਲਾਭ ਉਠਾ ਕੇ ਭਾਈ ਜੈਤਾ ਗੁਰੂ ਜੀ ਦੇ ਸੀਸ ਨੂੰ ਚਾਦਰ ਵਿੱਚ ਲਪੇਟ ਕੇ ਲੈ ਕੇ ਨਿਕਲ ਗਿਆ। ਭਾਈ ਊਦਾ ਕੋਤਵਾਲੀ ਦੇ ਆਸ-ਪਾਸ ਇਸ ਤਾਕ ਵਿੱਚ ਫਿਰਦਾ ਰਿਹਾ ਕਿ ਮੌਕਾ ਬਣੇ ਤਾਂ ਸਤਿਗੁਰਾਂ ਦਾ ਧੜ ਵੀ ਲੈ ਚੱਲਾਂ। ਸ਼ਾਮ ਦੇ ਵੇਲੇ ਬਾਦਸ਼ਾਹ ਵੱਲੋਂ ਢੰਡੋਰਾ ਫਿਰਾਇਆ ਗਿਆ ਕਿ ਜੋ ਕੋਈ ਸਿੱਖ ਚਾਹੇ ਤਾਂ ਗੁਰੂ ਜੀ ਦਾ ਧੜ ਵੀ ਲੈ ਜਾਵੇ। ਅਸਲ ਵਿੱਚ ਇਹ ਇੱਕ ਚਾਲ ਸੀ। ਬਾਦਸ਼ਾਹ ਗੁਰੂ ਜੀ ਦਾ ਸਿਰ ਚੁੱਕੇ ਜਾਣ ਤੇ ਅਤੀ ਕਹਿਰ ਵਿੱਚ ਸੀ। ਢੰਡੋਰਾ ਫਿਰਾਉਣ ਤੋਂ ਬਾਅਦ ਉਸ ਦਾ ਮਤਲਬ ਇਹ ਸੀ ਕਿ ਜੇ ਕੋਈ ਸਿੱਖ ਧੜ ਲੈਣ ਆਵੇਗਾ ਤਾਂ ਉਸ ਨੂੰ ਫੜ ਕੇ ਸੂਹ ਕੱਢੀ ਜਾਏਗੀ ਕਿ ਗੁਰੂ ਸਾਹਿਬ ਜੀ ਦਾ ਸੀਸ ਕੌਣ ਲੈ ਕੇ ਗਿਆ ਹੈ। ਪਰ ਢੰਡੋਰੇ ਦੇ ਉੱਤਰ ਵਿੱਚ ਕੋਈ ਹਿੰਦੂ, ਮੁਸਲਮਾਨ, ਸਿੱਖ ਕੋਈ ਵੀ ਨਹੀਂ ਆਇਆ। ਸ਼ਾਮ ਵੇਲੇ ਇੱਕ ਲੁਬਾਣਾ ਸਿੱਖ ਸ਼ਾਹੀ ਕਿਲ੍ਹੇ ਵਿੱਚੋਂ ਖਾਲੀ ਗੱਡੇ ਲੈ ਕੇ ਬਾਹਰ ਨਿਕਲਿਆ। ਉਹ ਕਿਲ੍ਹੇ ਵਿੱਚ ਕਲੀ ਸੁੱਟ ਕੇ ਆ ਰਿਹਾ ਸੀ। ਭਾਈ ਊਦੇ ਦਾ ਚਿਹਰਾ ਗੱਡਿਆਂ ਨੂੰ ਵੇਖ ਕੇ ਚਮਕ ਪਿਆ। ਉਹ ਗੱਡਿਆਂ ਦੇ ਮਾਲਕ ਕੋਲ ਗਿਆ ਤੇ ਉਸ ਦੇ ਕੰਨ ਵਿੱਚ ਆਖਿਆ, ਭਾਈ ਸੱਜਣਾ, ਜੇ ਜੀਵਨ ਸਫਲਾ ਕਰਨਾ ਈ ਤਾਂ ਕਰ ਲੈ, ਬੜਾ ਸੁੰਦਰ ਮੌਕਾ ਬਣਿਆ ਹੋਇਆ ਏ। ਉਸਨੇ ਸਾਰੀ ਗੱਲ ਦੱਸੀ ਕਿ ਸਤਿਗੁਰਾਂ ਦਾ ਧੜ ਇੱਥੇ ਪਿਆ ਹੈ, ਜੇ ਹਿੰਮਤ ਕਰੇ ਤਾਂ ਉਸ ਨੂੰ ਕਿਸੇ ਢੰਗ ਨਾਲ ਲੈ ਕੇ ਨਿਕਲੀਏ। ਦੋਹਾਂ ਨੇ ਰਲ ਕੇ ਸਲਾਹ ਕੀਤੀ। ਲੱਖੀ ਵਣਜਾਰੇ ਨੇ ਗੱਡਿਆਂ ਨੂੰ ਚਾਂਦਨੀ ਚੌਕ ਵੱਲ ਪਾ ਦਿੱਤਾ। ਗੱਡਿਆਂ ਵਿੱਚ ਊਨਾ ਉੱਡ ਕੇ, ਕਲੀ ਉੱਡ ਕੇ ਹਵਾ ਵਿੱਚ ਮਿਲਣ ਲੱਗੀ ਅਤੇ ਪਹਿਰੇਦਾਰਾਂ ਨੇ ਨੱਕ ਮੂੰਹ ਉੱਪਰ ਕੱਪੜਾ ਵਲੇਟ ਲਿਆ ਅਤੇ ਪਾਸੇ ਹੋ ਗਏ। ਗੱਡਿਆਂ ਦੀ ਲਾਮ ਖੜ-ਖੜ ਕਰਦੀ ਤੁਰੀ ਜਾ ਰਹੀ ਸੀ ਤਾਂ ਦਾਅ ਲਾ ਕੇ ਦੋਨਾਂ ਨੇ ਸਤਿਗੁਰਾਂ ਦਾ ਧੜ ਗੱਡੇ ਵਿੱਚ ਰੱਖਿਆ ਤੇ ਚੰਗੀ ਤਰ੍ਹਾਂ ਕੱਜ ਦਿੱਤਾ। ਫਿਰ ਉਸ ਨੇ ਢੰਗ ਨਾਲ ਗੱਡੇ ਨੂੰ ਅੱਗੇ ਕੱਢ ਲਿਆ। ਤੇਜ਼ੀ ਨਾਲ ਰਕਾਬਗੰਜ ਵੱਲ ਹੋ ਤੁਰਿਆ। ਰਕਾਬਗੰਜ ਕੋਲ ਵਣਜਾਰਿਆਂ ਦਾ ਪਿੰਡ ਵਸਦਾ ਸੀ। ਉਹ ਲੋਕ ਛੱਪਰੀਆਂ ਵਿੱਚ ਰਹਿੰਦੇ ਸਨ। ਇੱਥੇ ਪਹੁੰਚ ਕੇ ਉਹਨਾਂ ਨੇ ਛੇਤੀ ਨਾਲ ਇੱਕ ਛੱਪਰੀ ਵਿੱਚ ਲੱਕੜਾਂ ਸੁੱਟੀਆਂ, ਉਸ ਉੱਪਰ ਗੁਰੂ ਜੀ ਦਾ ਧੜ ਰੱਖਿਆ ਤੇ ਅਰਦਾਸ ਸੋਧ ਕੇ ਉਸ ਨੂੰ ਅੱਗ ਲਾ ਦਿੱਤੀ। ਹਵਾ ਚੱਲ ਰਹੀ ਸੀ, ਅੱਗ ਫੈਲ ਗਈ ਅਤੇ ਸਾਰੇ ਪਿੰਡ ਵਿੱਚ ਫੈਲ ਗਈ। ਜਦੋਂ ਸ਼ਾਹੀ ਅਧਿਕਾਰੀਆਂ ਦੇ ਧੜ ਦੇ ਗੁੰਮ ਹੋਣ ਦਾ ਪਤਾ ਲੱਗਿਆ ਤਾਂ ਉਹਨਾਂ ਵਿੱਚ ਫੇਰ ਘਾਬਰ ਅਤੇ ਹਫੜਾ ਦਫੜੀ ਮਚ ਗਈ। ਚਾਰੇ ਪਾਸੇ ਸਿਪਾਹੀ ਦੌੜਾਏ ਗਏ। ਦਿੱਲੀ ਵਿੱਚ ਰਹਿਣ ਵਾਲੇ ਸਾਰੇ ਸਿੱਖਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਇੱਕ ਕੋਤਵਾਲ ਘੋੜੇ 'ਤੇ ਸਵਾਰ ਹੋ ਕੇ ਲੱਖੀ ਵਣਜਾਰੇ ਦਾ ਪਿੱਛਾ ਕਰਦਾ ਰਕਾਬਗੰਜ ਜਾ ਪਹੁੰਚਾ। ਉੱਥੇ ਜਾ ਕੇ ਕੀ ਵੇਖਦਾ ਹੈ ਕਿ ਗੱਡੇ ਤਾਂ ਅਜੇ ਖੋਲ੍ਹੇ ਵੀ ਨਹੀਂ, ਪਿੰਡ ਨੂੰ ਅੱਗ ਲੱਗੀ ਹੋਈ ਹੈ ਤੇ ਸਾਰੇ ਪਿੰਡ ਦੇ ਲੋਕ ਅੱਗ ਬੁਝਾਉਣ ਵਿੱਚ ਲੱਗੇ ਹੋਏ ਹਨ। ਤਾਂ ਉਸਦਾ ਸ਼ੱਕ ਜਾਂਦਾ ਰਿਹਾ। ਉਹ ਗੱਡਿਆਂ 'ਤੇ ਉੱਪਰੀ ਜਿਹੀ ਨਜ਼ਰ ਮਾਰ ਕੇ ਵਾਪਸ ਪਰਤ ਗਿਆ। ਇਵੇਂ ਜਾਨ ਹੂਲ ਕੇ ਅਤੇ ਆਪਣਾ ਸਾਰਾ ਪਿੰਡ ਭਸਮ ਕਰਾ ਕੇ ਗੁਰਸਿੱਖਾਂ ਨੇ ਆਪਣੇ ਸਤਿਗੁਰਾਂ ਦੇ ਸਰੀਰ ਨੂੰ ਦੋਖੀਆਂ ਦੇ ਹੱਥੋਂ ਬਚਾਇਆ ਅਤੇ ਉਸ ਦਾ ਸੰਸਕਾਰ ਕੀਤਾ। ਫਿਰ ਉਹਨਾਂ ਨੇ ਗੁਰੂ ਜੀ ਦੇ ਫੁੱਲ ਇੱਕ ਤਾਂਬੇ ਦੀ ਗਾਗਰ ਵਿੱਚ ਪਾਏ ਅਤੇ ਜ਼ਮੀਨ ਵਿੱਚ ਡੂੰਘਾ ਟੋਇਆ ਪੁੱਟ ਕੇ ਉਸ ਵਿੱਚ ਦੱਬ ਦਿੱਤੇ। ਇਸ ਤਰ੍ਹਾਂ ਉਹਨਾਂ ਨੇ ਬੜੀ ਬਹਾਦਰੀ ਨਾਲ ਗੁਰੂ ਸਾਹਿਬ ਜੀ ਦੇ ਧੜ ਦਾ ਸੰਸਕਾਰ ਕੀਤਾ। ਸਾਖੀ ਸੰਪੂਰਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।